ਵਧਾਈ ਹੋਵੇ, ਵਧਾਈ ਹੋਵੇ ਜੀ, ਵਧਾਈ।
ਕੀਤੀਆਂ ਨਾਲ ਜੀ ਵਧਾਈ ਹੋਵੇ,
ਵਧਾਈ ਹੋਵੇ, ਵਧਾਈ ਹੋਵੇ ਜੀ, ਵਧਾਈ ਹੋਵੇ।
ਗੁਰੂ ਨਾਨਕ ਦੀ ਆਈ ਆਈ ਏ ਬਰਾਤ ਜੀ ਵਧਾਈ ਹੋਵੇ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਸਾਰੀ ਸੰਗਤ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ।
ਬੇਨਤੀ ਹੈ ਵੀ ਕਿ ਸਮਾਂ 'ਚ ਥੋੜ੍ਹੀ ਜਿਹੀ ਤਬਦੀਲੀ, ਕਹਿੰਦੇ ਅੱਠ ਵਜੇ ਤੱਕ ਬੀਬੀ ਜੀ ਕੀਰਤਨ ਕਰਨਗੇ, ਫਿਰ ਉਸ ਤੋਂ ਬਾਅਦ ਅੱਠ ਵਜੇ।
ਸੱਚ ਸਾਹਿਬਾ।
ਹਾਂਜੀ ਹਾਂਜੀ, ਉਹ ਲਿਆ। ਕੀ ਕਹਿ ਰਹੇ ਸੀ ਭਾਈ? ਹਾਂਜੀ, ਹੁਣ ਪਰਮਾਤਮਾ ਨੇ ਤੁਹਾਨੂੰ ਪ੍ਰਧਾਨਗੀ ਦਿੱਤੀ। ਬੋਲੇ ਸੋ ਨਿਹਾਲ।
ਸਦਾ ਸਿਫਤ ਕਰਤਾ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ, ਜਿਸ ਦੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ, ਜਿਸ ਦੇਹਿ ਸੋ ਪਾਵੈ। ਸੱਚ ਸਾਹਿਬਾ ਕਿਆ ਨਾਹੀ ਘਰ ਤੇਰੇ, ਸੱਚ ਸਾਹਿਬਾ। ਸਹਿਜ ਅਨੰਤ ਰਸ ਤੇਰੇ ਕੀ ਪਿਆਸ ਮਨ ਲਾਗੀ। ਨਾਨਕ ਕੀ ਅਰਦਾਸ ਸੁਣ ਆਇਆ, ਹਮ ਘਰ ਸਾਜਨ ਆਇਆ। ਵਾਹਿਗੁਰੂ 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 ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਗੁਰੂ ਜੀ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੋ ਵਾਹਿਗੁਰੂ, ਸਿਮਰੋ ਵਾਹਿਗੁਰੂ, ਜਪ ਲੋ ਵਾਹਿਗੁਰੂ।
ਆਓ ਸਾਰੇ ਮਿਲ ਜੁਲ ਕੇ ਕੀਰਤਨ ਕਰੀਏ, ਕੋਈ ਵੀ ਰਸਨਾ ਵਾਂਝੀ ਨਾ ਰਵੇ ਜੀ। ਆਓ ਪਹਿਲੇ ਦੋ ਮਿੰਟ ਸਿਮਰਨ ਦੀ ਹਾਜ਼ਰੀ, ਫਿਰ ਜਿਵੇਂ ਗੁਰੂ ਸਾਹਿਬ ਸੇਵਾ ਲੈਣ, ਸਾਰੇ ਕਰੋ ਕਿਰਪਾ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਸਾਧ ਸੰਗਤ ਜੀ, ਅੱਖਾਂ ਬੰਦ ਕਰਕੇ ਨਾ ਜਦੋਂ ਇਹ ਸ਼ਗਨ ਆਇਆ ਨਾ, ਤੇਰਾ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਕੋਟ ਕੋਟ ਧੰਨਵਾਦ ਹੈ, ਤੂੰ ਸੱਚਿਆ ਪਾਤਸ਼ਾਹ ਇਹ ਸੇਵਾ ਲੈਂਦਾ ਹੈ। ਇਹ ਗੁਲਸ਼ਨ ਪਾਪਾ ਜੀ ਨੇ ਜਿਹੜੀ ਸੇਵਾ ਸ਼ੁਰੂ ਕੀਤੀ ਸੀ, ਅੱਜ ਪੰਕਜ ਲਿਆਂਦਾ ਪਿਆ ਹੈ।
ਅਤੇ ਨਾਲ ਹੀ ਸਾਰਿਆਂ ਨੂੰ ਬਾਬੇ ਦੇ ਵਿਆਹ ਦੀਆਂ ਖੁਸ਼ੀਆਂ ਜਿਹੜੀਆਂ ਸਨ ਉਹ ਵੰਡੀਆਂ। ਤਾਂ ਮੈਂ ਬੇਨਤੀ ਕਰਾਂਗਾ ਸਾਡੇ ਕਿੰਨਾ ਕੋਲੋਂ ਕੌਣ, ਮੈਂ ਬੇਨਤੀ ਕਰਾਂਗਾ ਗੁਰੂ ਨਾਨਕ ਸਾਹਿਬ ਦੀ ਅਨਸ ਮਹਾਰਾਜ ਨੂੰ ਦੇਣੀਆਂ ਵੀ ਨੇ ਤੇ ਲੈਣੀਆਂ ਵੀ ਨੇ। ਉਹ ਪਹਿਲਾਂ ਤੇ ਇੱਥੇ ਘੜੀਆਂ ਦਾ ਕੰਮ, ਫਿਰ ਸੁਣਿਆ ਸੋਨੇ ਦਾ ਕੰਮ, ਤੇ ਅੱਜ ਕੱਲ੍ਹ ਜਿਹੜਾ ਆਸਟ੍ਰੇਲੀਆ ਦੇ ਵਿੱਚ ਹਨ ਉਹਨਾਂ ਵੱਲੋਂ ਇਹ ਸੇਵਾ ਕੀਤੀ ਜਾਂਦੀ ਹੈ ਸਾਧ ਸੰਗਤ ਜੀ। ਔਰ ਉਹਨਾਂ ਦੇ ਪਿਤਾ ਯੂ ਐਸ ਏ ਤੋਂ ਆਏ ਹੋਏ।
ਗੁਰੂ ਨਾਨਕ ਦੀ ਆਈ ਏ ਬਰਾਤ ਜੀ ਵਧਾਈ ਹੋਵੇ।
ਗੁਰੂ ਨਾਨਕ ਦੀ ਆਈ ਏ ਬਰਾਤ ਜੀ ਵਧਾਈ ਹੋਵੇ।
ਦੂਜੀ ਵਧਾਈ ਮਾਤਾ ਪਿਤਾ ਨੂੰ ਹੋਵੇ।
ਦੂਜੀ ਵਧਾਈ ਮਾਤਾ ਤ੍ਰਿਪਤਾ ਨੂੰ ਹੋਵੇ।
ਦੂਜੀ ਵਧਾਈ ਮਾਤਾ ਪਿਤਾ ਨੂੰ ਹੋਵੇ।
ਦੂਜੀ ਵਧਾਈ ਮਾਤਾ ਤ੍ਰਿਪਤਾ ਨੂੰ ਹੋਵੇ।
ਘੋੜੀ ਚੜ੍ਹਿਆ ਜਨਕ ਲਾਲ ਜੀ ਵਧਾਈ ਹੋਵੇ।
ਵਧਾਈ ਹੋਵੇ ਜੀ ਵਧਾਈ ਹੋਵੇ।
ਜੀ ਵਧਾਈ ਹੋਵੇ।
ਪ੍ਰੇਮ ਕੌਰ ਉਹਨਾਂ ਖਾਨਾ ਪਰਮਾਤਮਾ ਬਾਹਰ ਦਾ ਕੰਮ।
ਸੰਗਤਾਂ ਗੁਰੂ ਨਾਨਕ ਸਾਹਿਬ ਜੀ ਨੂੰ ਸੱਜਣ ਵਾਲੇ ਸਿਹਰੇ ਦੇ ਦਰਸ਼ਨ ਕਰੋ ਜੀ। ਬੇਨਤੀ ਹੈ
ਬੋਲੇ ਸੋ ਨਿਹਾਲ।
ਸਾਧ ਸੰਗਤ ਜੀ ਸਨ, ਉਹਨਾਂ ਦੇ ਪਰਿਵਾਰ ਵੱਲੋਂ ਕਈ ਸਾਲਾਂ ਤੋਂ ਤੇਰਾਂ ਸਾਲੋਂ ਕੀਤੀ ਜਾਂਦੀ ਹੈ, ਇਹ ਸੇਵਾ ਕੀਤੀ ਗਈ ਹੈ ਅਤੇ ਨਾਲ ਹੀ ਕਲਗੀ ਦੀ ਸੇਵਾ ਇੰਦਰ ਬੀਬੀ ਇੰਦਰਪ੍ਰੀਤ ਕੌਰ ਜੀ ਦੇ ਪਰਿਵਾਰ ਵੱਲੋਂ ਜੀਤ ਕਹਿੰਦਾ ਜੀਤ ਵੱਲੋਂ ਗੁਰੂ ਕੇ ਵਾਸਤੇ, ਗੁਰੂ ਨਾਨਕ ਸਾਹਿਬ ਜੀ ਵਾਸਤੇ ਸਿਹਰਾ ਸਾਹਿਬ ਭੇਟਾ ਕੀਤਾ ਜਾ ਰਿਹਾ ਜੀ। ਬੋਲੇ ਸੋ ਨਿਹਾਲ। ਹੋਣ ਦੇ ਨਾਤੇ ਸਾਡੇ ਵੱਲੋਂ ਜੋ ਹੈ ਇਹ ਹਾਰ ਸਤਿਗੁਰੂ ਜੀ ਦੇ ਚਰਨਾਂ 'ਚ। ਸੋ ਨਿਹਾਲ। ਹਾਂਜੀ, ਅੰਮ੍ਰਿਤ ਕੌਰ ਜੀ, ਰਵੀਪਾਲ ਸਿੰਘ ਜੀ ਨੂੰ ਆਪਣੇ ਦਰ ਤੇ ਪ੍ਰਵਾਨ ਕਰਨ, ਪ੍ਰਵਾਨ ਬਖਸ਼ਿਸ਼ ਕਰਨਾ ਕਰਨ ਜੀ। ਬੋਲੇ ਸੋ ਨਿਹਾਲ। ਜੀ ਸਮੂਹ ਪਰਿਵਾਰ ਵੱਲੋਂ, ਰਵੀਪਾਲ ਸਿੰਘ ਜੀ ਵੱਲੋਂ ਸਾਡਾ ਬੁੜਾ ਰਾਣੀ ਦੇ ਬੇਟੇ ਦੀ ਸ਼ਾਦੀ ਹੋਈ ਹੈ, ਤੋਂ ਸ਼ੁਕਰਾਨੇ ਵਜੋਂ, ਧੰਨਵਾਦ ਵਜੋਂ ਇਹ ਸਿਹਰਾ ਸਾਹਿਬ ਜਿਹੜਾ ਗੁਰੂ ਸਾਹਿਬ ਨੂੰ ਭੇਟਾ ਕੀਤਾ ਜਾ ਰਿਹਾ ਜੀ। ਬੋਲੇ ਸੋ ਕੁੜਤਾ ਪਜਾਮਾ, ਕਛਹਿਰਾ ਪੈਣ, ਹਰ ਚੀਜ਼ ਹੁੰਦੀ ਹੈ ਪੰਜ ਕੱਪੜਿਆਂ 'ਚ। ਸਾਡੇ ਬਹੁਤ ਹੀ ਸਤਿਕਾਰਯੋਗ ਬੀਬੀ ਸਸਲੀਨ ਕੌਰ ਜੀ ਮਾਤਾ ਸੁਲੱਖਣੀ ਵਾਸਤੇ ਇਹ ਕਲੀਰੇ ਭੇਟ ਕੀਤੇ ਜਾ ਰਹੇ ਨੇ। ਸਾਰੀਆਂ ਸੰਗਤਾਂ ਦਰਸ਼ਨ ਕਰੋ ਜੋ ਮਾਤਾ ਦੇ ਨਾਂ ਦੇ ਜੋ ਨਾਂ ਦੀ ਇਹ ਕਲੀਰੇ ਭੇਟ ਕੀਤੇ ਜਾ ਰਹੇ ਨੇ। ਸਤਿਗੁਰੂ ਕਿਰਪਾ ਕਰਨ, ਜਿਹੜੀ ਬੱਚੀ ਵੱਲੋਂ ਇਹ ਭੇਟਾਂ ਕੀਤੀਆਂ ਜਾ ਰਹੀਆਂ ਨੇ, ਸਤਿਗੁਰ ਕਿਰਪਾ ਕਰਨ, ਉਸ ਬੱਚੀ ਦੇ ਸੰਯੋਗ ਖੋਲਣ ਤੇ ਸਤਿਗੁਰੂ ਆਪ ਕਿਰਪਾ ਕਰਕੇ ਪਰਿਵਾਰ ਦੇ ਵਿੱਚ ਵਾਧਾ ਬਖਸ਼ਿਸ਼ ਕਰਨ ਜੀ। ਬੋਲੇ ਸੋ ਨਿਹਾਲ। ਲਓ ਜੀ, ਵਿੱਚ ਆ ਕੇ ਹਾਜ਼ਰੀ ਭਰਦੇ ਨੇ, ਉਹ ਧੰਨਵਾਦ ਹੈ। ਤੋ ਸਾਧ ਸੰਗਤ, ਇਸ ਤੋਂ ਪਹਿਲਾਂ ਕਿ ਅਗਲਾ ਜਥਾ ਸਾਡਾ ਜੋ ਕਿ ਭਾਈ ਸਤਵੀਰ ਸਿੰਘ ਜੀ, ਤਰਨਵੀਰ ਸਿੰਘ ਜੀ ਰੱਬੀ
ਵਾਹਿਗੁਰੂ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕਿੰਨਾ ਕੋਲੋਂ ਕੌਣ? ਮੈਂ ਬੇਨਤੀ ਕਰਾਂਗਾ ਗੁਰੂ ਨਾਨਕ ਸਾਹਿਬ ਦੀ ਅਨਸ ਨਿਹਾਲ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿਆਹ ਪੁਰਬ ਦੇ ਵਿੱਚ ਅੱਜ ਜਿਹੜੀ ਸਾਰੀ ਸੰਗਤ ਇਕੱਠੀ ਹੋਈ ਹੈ, ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਧੰਨਵਾਦ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਮਿਹਰ ਕਰਕੇ ਇਸ ਸੰਗਤ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਕੋਲੋਂ ਇਹ ਸਾਰੀਆਂ ਸੇਵਾ ਲਈਆਂ ਹਨ। ਅੱਜ ਜਿਹੜੀਆਂ ਸੰਗਤਾਂ ਘਰੋਂ ਸਿਹਰੇ ਲੈ ਕੇ ਆਈਆਂ ਹਨ, ਮਿੱਠਾ ਪ੍ਰਸ਼ਾਦ ਲੈ ਕੇ ਆਈਆਂ ਹਨ, ਸ਼ਗਨ ਰੂਪੀ ਸਾਰਾ ਸਮਾਨ ਲਿਆਈਆਂ ਹਨ। ਕਿੰਨਾ ਚਾਅ ਹੈ ਸੰਗਤਾਂ ਦੇ ਵਿੱਚ ਕਿ ਅਸੀਂ ਅੱਜ ਬਾਬੇ ਨਾਨਕ ਦੇ ਲਈ ਸਿਹਰਾ ਲੈ ਕੇ ਆਏ। ਗੁਰੂ ਨਾਨਕ ਸੱਚੇ ਪਾਤਸ਼ਾਹ ਇਸ ਸਮਾਗਮ ਦੇ ਵਿੱਚ ਜਿਨ੍ਹਾਂ ਨੇ ਜਿਸ ਤਰ੍ਹਾਂ ਦੀ ਸੇਵਾ ਕੀਤੀ ਹੈ, ਸਾਰਿਆਂ ਦੀਆਂ ਝੋਲੀਆਂ ਭਰਨ। ਧੰਨ ਗੁਰੂ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਅੱਜ ਜਿਹੜਾ ਪ੍ਰੋਗਰਾਮ ਹੋ ਰਿਹਾ, ਦੱਸ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਅੱਜ ਬਹੁਤ ਹੀ ਮਹਾਨ ਦਿਹਾੜਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਮਾਤਾ ਸੁਲੱਖਣੀ ਜੀ ਦਾ ਜੋ ਵਿਆਹ ਪੁਰਬ ਬਸਤੀ ਸ਼ੇਖ ਜਲੰਧਰ ਗੁਰਦੁਆਰਾ ਹਰਿ ਕੀਰਤ ਸਾਧ ਸੰਗਤ ਨਿਹੰਗ ਸਿੰਘ ਸਭਾ ਵੱਲੋਂ ਮਨਾਇਆ ਜਾ ਰਿਹਾ ਹੈ। ਇਲਾਕੇ ਦੀ ਸੰਗਤ ਇੰਨੀ ਕੁ ਖੁਸ਼ੀ ਦੀ ਲਹਿਰ ਦੇ ਵਿੱਚ ਹੈ ਕਿ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਹੈ ਇਸ ਪੁਰਬ ਨੂੰ ਮਨਾਉਣ ਦਾ, ਸੰਗਤਾਂ ਨੂੰ ਬਹੁਤ ਹੀ ਚਾਅ, ਦੂਰੋਂ ਨੇੜਿਓਂ ਸੰਗਤਾਂ ਚੱਲ ਕੇ ਆ ਰਹੀਆਂ ਹਨ, ਜਿਨ੍ਹਾਂ ਦੀਆਂ ਸੁਖਨਾ ਪੂਰੀਆਂ ਹੋਈਆਂ ਹਨ, ਸ਼ੁਕਰਾਨੇ ਕਰਨ ਆ ਰਹੀਆਂ, ਸੁਖਨਾ ਸੁੱਖ ਰਹੀਆਂ ਹਨ। ਸੰਗਤਾਂ ਦੇ ਵਿੱਚ ਬਹੁਤ ਹੀ ਉਤਸ਼ਾਹ ਹੈ। ਸੋ ਅੱਜ ਮਹਾਨ ਕੀਰਤਨ ਦਰਬਾਰ, ਜਿਸ ਵਿੱਚ ਉਚੇਚੇ ਤੌਰ ਤੇ ਭਾਈ ਸਾਹਿਬ ਭਾਈ ਤਰਨਵੀਰ ਸਿੰਘ ਜੀ ਰੱਬੀ ਪਹੁੰਚ ਕੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ ਔਰ ਸੰਗਤਾਂ ਵੱਲੋਂ ਜੋ ਸ਼ਗਨ ਦੇ ਰੂਪ ਦੇ ਵਿੱਚ ਗੁਰੂ ਸਾਹਿਬ ਜੀ ਨੂੰ ਭੇਟਾਵਾਂ ਆਈਆਂ ਹਨ। ਕੋਈ ਸਿਹਰੇ ਲੈ ਕੇ ਪਹੁੰਚ ਰਿਹਾ ਹੈ, ਕੋਈ ਮਾਤਾ ਸੁਲੱਖਣੀ ਦੇ ਨਾਂ ਤੇ ਕਲੀਰੇ ਲੈ ਕੇ, ਇਸੇ ਤਰ੍ਹਾਂ ਹਾਰ- ਨੋਟਾਂ ਦੇ ਹਾਰ ਜਿਹੜੇ ਹਨ ਉਹ ਚੜਾਏ ਜਾ ਰਹੇ ਹਨ। ਬਹੁਤ ਹੀ ਖੁਸ਼ੀ ਸੰਗਤਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਔਰ ਕੱਲ ਤੀਹ ਅਗਸਤ ਦੋ ਹਜ਼ਾਰ ਪੱਚੀ ਨੂੰ ਜੋ ਬਾਰਾਤ ਰੂਪੀ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਦੁਪਹਿਰ ਤਿੰਨ ਵਜੇ ਆਰੰਭ ਹੋਵੇਗਾ, ਸਭ ਸੰਗਤਾਂ ਨੂੰ ਬੇਨਤੀ ਹੈ ਇਸ ਨਗਰ ਕੀਰਤਨ ਵਿੱਚ, ਇਸ ਬਾਰਾਤ ਰੂਪੀ ਵਿੱਚ ਨਗਰ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਗੁਰੂ ਨਾਨਕ ਪਾਤਸ਼ਾਹ ਅਤੇ ਮਾਤਾ ਸੁਲੱਖਣੀ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਔਰ ਜੈ ਜੈਕਾਰ ਕਰਨੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।